ਭਾਜੀ, ਨਿਊਜ਼ਲ ਦੀ ਹਾਲਤ ਦੇਖ ਰਹੇ ਹੋ ਤੁਸੀਂ? ਆਓ ਫਿਰ ਜਰਾ।
ਆ ਪੱਕੀ ਆ, ਇਹਦੀ ਫਿਨਿਸ਼ਿੰਗ ਉੱਡ ਜਾਂਦੀ ਹੈ ਇੱਦਾਂ।
ਜਦੋਂ ਇਹਦੇ ਵਿੱਚ ਦੀ ਫਿਨਿਸ਼ਿੰਗ ਉੱਡ ਜਾਂਦੀ ਹੈ ਤੇ ਇਹਦੀ ਜਿਹੜੀ ਨਿਊਜ਼ਲ ਤੇ ਜਿਹੜਾ ਤੇਲ ਜਾਣਾ ਹੈ, ਉਹ ਰਿਟਰਨ ਹੋ ਜਾਂਦਾ।
ਰਿਟਰਨ ਹੋ ਜਾਂਦਾ।
ਆ ਕਸਟ। ਦੋਸਤੋ, ਅੱਜ ਇਸ ਵੀਡੀਓ ਵਿੱਚ ਦਿਖਾਵਾਂਗੇ ਇੰਜੈਕਟਰ ਦੀ ਸਰਵਿਸ ਕਿਵੇਂ ਹੁੰਦੀ ਹੈ ਤੇ ਸਟਾਰਟਿੰਗ ਪ੍ਰੋਬਲਮ ਕਿਉਂ ਹੁੰਦੀ ਹੈ। ਤੁਹਾਨੂੰ ਵੀਡੀਓ ਵੇਖੋਗੇ ਤੇ ਪੂਰੀ ਵੀਡੀਓ ਵੇਖੋਗੇ, ਸਮਝ ਆ ਜਾਊਗੀ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਸਲੋ ਕਰੋ।
ਸਲੋ ਵਾਲੀ ਰੀਡਿੰਗ ਆ, ਬਿਲਕੁਲ ਸਲੋ ਵਾਲੀ ਆ।
ਚੱਲਿਓ ਭਾਜੀ, ਆ ਜਿਹੜਾ ਸੱਤ ਫੁਹਾਰੇ ਪੈਂਦੇ ਪਏ ਆ, ਇਹ ਪਿਸਟਨ ਤੇ ਪੈਂਦੇ ਆ। ਜਦੋਂ ਹਵਾ ਗਰਮ ਉੱਪਰ ਨੂੰ ਜਾਂਦੀ ਹੈ ਤਾਂ ਆਹ ਜਿਹੜੀ ਪੈ ਰਿਹਾ ਇਹ ਮੇਨ ਹੈ। ਜਦੋਂ ਇਹਦੀ ਇੱਥੇ ਮੇਨ ਘਟ ਜੂਗੀ ਤੇ ਇੱਥੇ ਰਿਟਰਨ ਵੱਧ ਜੂਗੀ, ਉਦੋਂ ਸਟਾਰਟਿੰਗ ਪ੍ਰੋਬਲਮ ਆ ਜੂਗੀ। ਹੁਣ ਆਪਾਂ ਲੈਂਦੇ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। i20 ਹੈ ਜੀ, ਲਗਭਗ 1 ਲੱਖ ਕਿਲੋਮੀਟਰ ਚੱਲੀ ਹੋਈ ਹੈ। ਗੱਡੀ ਦੀ ਪਿਕਅਪ ਹੈਗੀ ਜਿਹੜੀ ਡਾਊਨ ਹੈ, ਸਟਾਰਟਿੰਗ ਪ੍ਰੋਬਲਮ ਹੈ ਨਹੀਂ ਗੀ, ਧੂੰਆਂ ਮਾਰਦੀ ਹੈ। ਆਪਾਂ ਤਾਂ ਪਹਿਲਾਂ ਇਹ ਗੱਲ ਸਮਝਾਉਣੀ ਚਾਹੁੰਦੇ ਆ ਵੀ ਇੰਜੈਕਟਰਾਂ ਦੇ ਵਿੱਚ ਰੀਡਿੰਗ ਕਿਵੇਂ ਲਈਦੀ ਹੈ। ਜੇ ਸਟਾਰਟਿੰਗ ਠੀਕ ਹੈ ਤੇ ਵਾਪਸੀ ਜ਼ਿਆਦੇ ਹੈ ਤਾਂ ਉਹਨੂੰ ਕਿਵੇਂ ਮਾਪੀਏ, ਉਹਨੂੰ ਸਹੀ ਗਿਣੀਏ ਜਾਂ ਗਲਤ ਗਿਣੀਏ? ਗਲਤ ਇਸ ਕਰਕੇ ਕਹਿੰਦੇ ਆ, ਜੇ ਇੱਕ ਨੰਬਰ ਇੰਜੈਕਟਰ ਦੀ ਵਾਪਸੀ ਨਾਰਮਲ ਹੈ ਤੇ ਬਾਕੀ ਤਿੰਨਾਂ ਦੀ ਟੂ ਮੱਚ ਹੈ ਤੇ ਸਟਾਰਟਿੰਗ ਪ੍ਰੋਬਲਮ ਹੈ ਨਹੀਂ, ਤਾਂ ਇਹਦਾ ਮਤਲਬ ਇਹ ਹੈ ਵੀ ਜਿਵੇਂ ਬੰਦਾ ਬਿਮਾਰ ਹੋ ਗਿਆ, ਟੈਸਟ ਸਾਰੇ ਸਹੀ ਹੈ ਤੇ ਸਰੀਰ ਰਿਸਪੌਂਸ ਨਹੀਂ ਕਰਦਾ, ਠੀਕ ਨਹੀਂ ਹੁੰਦਾ, ਉਹੀ ਹਾਲ ਇਸ ਗੱਡੀ ਨਾਲ ਹੈ। ਲਿਆਓ ਮੈਨੂੰ ਫੜਾ, ਕੈਮਰੇਮੈਨ ਨੂੰ ਕਹੂੰਗਾ ਕੈਮਰਾ। ਸੋ ਦੋਸਤੋ, ਸਕਿੰਟ ਤੁਸੀਂ ਗਿਣ ਲੈਣੇ ਆ ਜਦੋਂ ਗੱਡੀ ਸਟਾਰਟ ਕੀਤੀ, ਕਿੰਨੇ ਸਕਿੰਟਾਂ ਦੇ ਵਿੱਚ ਕਿੰਨੀ ਰਿਟਰਨ ਵਾਪਸ ਆਉਂਦੀ ਹੈ। ਸਟਾਰਟਿੰਗ ਪ੍ਰੋਬਲਮ ਹੈ ਨਹੀਂ। ਬੇਟਾ, ਸਟਾਰਟ ਕਰਿਓ। 1, 2, 3, 4, 5, 6, 7, 8, 9, 10। ਗੱਡੀ ਬੰਦ ਕਰ ਦੇ ਬੇਟਾ। ਲਗਭਗ 10 ਸਕਿੰਟਾਂ ਦੇ ਵਿੱਚ ਆਹ ਇੰਜੈਕਟਰ ਵਾਪਸੀ ਨਾਰਮਲ ਕਹਾਂਗੇ ਆਪਾਂ। ਤੇ ਇਹਦੇ ਮੁਕਾਬਲੇ ਆਪਾਂ ਇੱਥੇ ਚੱਲੀਏ, ਇਹ ਇੱਕ ਤੋਂ ਵੀ ਘੱਟ ਹੈ ਤੇ ਇਹ 5 ਵੀ ਪਲੱਸ ਕਰ ਗਈ। ਆਪਾਂ ਇੱਥੇ ਆਈਏ, ਇਹ 4 ਦੇ ਆਸ-ਪਾਸ ਹੈ। ਉਹਦੀ ਗੱਲ ਕਰੀਏ, ਉਹ ਲਗਭਗ 5 ਦੇ ਕਰੀਬ ਪਹੁੰਚ ਗਈ। ਸਟਾਰਟਿੰਗ ਪ੍ਰੋਬਲਮ ਥੋੜ੍ਹੀ ਜਿਹੀ ਡਾਊਨ ਹੈ, ਪਰ ਗੱਡੀ ਦੀ ਪਿਕਅਪ ਮੈਂ ਜੇ ਗੱਲ ਕਰਾਂ ਤਾਂ ਇਸ ਇੰਜੈਕਟਰ ਦੀ ਜਿਹੜੀ ਮੇਨ ਹੈ, ਆ ਭਾਊ ਜੀ ਫੜਿਓ, ਇੱਕ ਨੰਬਰ ਇੰਜੈਕਟਰ ਦੀ ਜਿਹੜੀ ਮੇਨ ਹੈ, ਜਿਹਨੂੰ ਆਪਾਂ ਕਹਿੰਦੇ ਐਨਰਜੀ ਤੇ ਤੇਲ ਹੈ ਜਿਹੜਾ ਫੁਹਾਰਾ, ਉਹ ਇੱਕ ਨੰਬਰ ਦਾ ਸਹੀ ਜਾਂਦਾ ਪਿਆ ਤੇ ਬਾਕੀ ਤਿੰਨਾਂ ਦੀ ਜਿਹੜੀ ਵਾਪਸੀ ਹੈ ਪਿਸਟਨ ਦੇ ਜਾਣ ਦੇ ਬਜਾਏ ਵਾਪਸ ਜਾ ਰਹੀ ਹੈ। ਸਟਾਪ ਕਰ ਲਾ ਬੇਟਾ।
ਬਾਈ ਹਰਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਹਾਨੂੰ ਸਟਾਰਟਿੰਗ ਪ੍ਰੋਬਲਮ ਲੱਗਦੀ ਨਹੀਂ?
ਸਟਾਰਟਿੰਗ ਪ੍ਰੋਬਲਮ ਸਰਦੀਆਂ 'ਚ ਜ਼ਿਆਦਾ ਹੁੰਦੀ ਹੈ, ਇਹਦਾ ਲੰਮਾ ਸਲਫ ਲੈਂਦੀ ਹੈ।
ਪਰ ਇੱਕ ਚੀਜ਼ ਦੱਸੋ ਭਾਜੀ ਵੀ ਪਿਕਅਪ ਕਿੰਨੀ ਕੁ ਹੈ?
ਪਿਕਅਪ ਦਾ ਥੋੜਾ ਰੌਲਾ ਹੈਗਾ ਆ, ਜਿਹਦਾ ਜਦੋਂ ਜ਼ੋਰ ਮਾਰਦੀ ਆ ਥੋੜਾ ਧੂੰਆਂ ਵੀ ਦਿਖਾਉਂਦੀ ਹੈ।
ਧੂੰਆਂ ਭਾਜੀ, ਦੋ ਗੱਲਾਂ ਮੈਂ ਦੱਸਾਂ, ਇੰਜੈਕਟਰ ਕਰਾਉਣੇ ਜਾਂ ਨਾ ਕਰਾਉਣੇ ਅਲੱਗ ਗੱਲ ਹੈ, ਇਹ ਤੁਹਾਡੇ ਲਈ ਵੀ ਤੇ ਆਡੀਅੰਸ ਲਈ ਵੀ। ਜਦੋਂ ਡੈਲਫੀ ਦੇ ਇੰਜੈਕਟਰ ਜਾਂ ਤਾਂ ਕੰਪਲੀਟ ਨਵੇਂ ਪੈਣ, ਓਨੀ ਉਹ ਪੂੰਜੀ ਨਹੀਂ ਬਣ ਪਾਉਂਦੀ, ਖਰਚਾ ਇੰਨਾ ਵੱਧ ਜਾਂਦਾ, ਨਵੇਂ ਟੂ ਮੱਚ ਕਾਸਟਲੀ ਹੈ।
ਠੀਕ ਹੈ ਜੀ,
ਜੇ ਆਪਾਂ ਗੱਲ ਕਰੀਏ ਇਹਨਾਂ ਦੇ ਵਿੱਚ ਕਿੱਟਾਂ ਦੀ, ਜਿਹੜਾ ਰਿਟਰਨ ਜ਼ਿਆਦਾ ਦੇ ਰਿਹਾ, ਉਹ ਓਰੀਜਨਲ ਪਾਉਣੇ ਆ ਤੇ ਜਦੋਂ ਲਿਫਾਫਾ ਪਾੜਤਾ ਡੈਲਫੀ ਦਾ, ਉਹਦੀ ਗਰੰਟੀ ਵਾਰੰਟੀ ਖਤਮ।
ਹਾਂਜੀ, ਗਾਰੰਟੀ ਖਤਮ।
ਗੱਲ ਕੋਰੀ ਕੀਤੀ ਚੰਗੀ ਹੈ ਜੀ।
ਹਾਂਜੀ ਹਾਂਜੀ,
ਜੇ ਆਪਾਂ ਚਾਈਨਾ ਮੇਡ 'ਚ ਜਾਂਦੇ ਆ, ਉਹ ਚੱਲ ਕੇ ਸਾਊਂਡ ਬਿਲਕੁਲ ਨਾਮਾਤਰ ਰਹਿ ਜਾਂਦੀ ਹੈ, ਜਿਵੇਂ ਮਾੜੇ ਜਿਹੇ ਦਾਣੇ ਭੁੰਨਦੀ ਹੈ ਤੇ ਭੁੰਨਦੀ ਹੈ, ਖਾਲੀ ਗਰੰਟੀ ਉਹਦੀ ਰਹਿ ਜਾਂਦੀ ਹੈ।
ਠੀਕ।
ਕਿਉਂਕਿ ਸੋ ਇੰਜੈਕਟਰ ਆਪਾਂ ਚਾਰੇ ਬਾਹਰ ਕੱਢ ਲਏ ਆ। ਇੰਜੈਕਟਰਾਂ ਦੇ ਬਹੁਤ ਸਾਰਿਆਂ ਦੇ Issue ਹੁੰਦੇ ਜਿਹੜੇ ਆ, ਇੱਥੇ ਫੁਹਾਰਾ ਬਣਦਾ ਇਹਦਾ, ਇਹ ਜਦੋਂ ਸਟਕ ਕਰ ਜਾਂਦੀਆਂ ਨਿਊਜ਼ਲਾਂ, ਸਾਊਂਡ ਦੇਣ ਲੱਗ ਪੈਂਦੀਆਂ, ਇਹ ਨਿਊਜ਼ਲਾਂ ਵਾਲੇ ਫੁਹਾਰੇ ਆ ਜਿਹੜੇ ਇਹ ਬੰਦ ਹੋ ਜਾਂਦੇ ਆ। ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਇੰਜੈਕਟਰ ਕੰਮ ਕਿਵੇਂ ਕਰਦਾ। ਹੁਣ ਇੰਜੈਕਟਰਾਂ ਦੀ ਸਰਵਿਸ ਆਪਾਂ ਕਰਾਉਣ ਵਾਸਤੇ ਭੇਜਣੀ ਹੈ। ਤਿੰਨ ਇੰਜੈਕਟਰਾਂ ਦੀ ਕਿੱਟ ਪੈ ਰਹੀ ਹੈ, ਇੱਕ ਦੀ ਹੋਊਗੀ ਸਰਵਿਸ। EGR ਵਾਲ ਦੀ ਆਪਾਂ ਜੀ ਜੌਬ ਨੂੰ ਡਨ ਕਰ ਲਿਆ, ਪਰਫੈਕਟ ਹੋ ਚੁੱਕੀ ਹੈ, ਪਰਫੈਕਟ। ਤੇ ਰੇਲ ਕਲੀਨ ਕਰਕੇ ਲਾਤੀ ਜੀ ਆਪਾਂ। ਡੀਜ਼ਲ ਫਿਲਟਰ ਨਵਾਂ ਪਾ ਰਹੇ ਹਾਂ ਆਪਾਂ। ਅੰਦਰ ਜਾ ਕੇ ਟੈਂਕੀ ਦੀ ਹਾਲਤ ਵੀ ਦੇਖ ਲੈਂਦੇ ਹਾਂ। ਵਿੱਚ ਕੁਝ ਪਿਆ ਹੈ, ਉਹ ਬਟਨ ਜਿਹਾ ਵੇਖਿਓ ਬੇਟਾ ਕੀ ਡਿੱਗਿਆ ਹੋਇਆ,
ਉਹਦਾ ਸ਼ੋਕ ਦਾ।
ਚੱਕ ਲਓ, ਕੁਛ ਹੈ ਜੀ। ਲਓ ਜੀ, ਇਹਦੀ ਹੋ ਗਈ ਹੈ ਕਲੀਨਿੰਗ। ਥੋੜਾ ਟੁੱਟਿਆ ਹੋਇਆ ਸੀ ਵਾਲ, ਉਹ ਵਾਲ ਸੀਗਾ ਜੀ ਇਹਦਾ, ਵਾਲ ਵੀ ਆਪਾਂ ਲਾਤਾ। ਦੋਸਤੋ, ਚਾਰੇ ਇੰਜੈਕਟਰ ਫੇਲੀਅਰ ਸੀਗੇ। ਸਟਾਰਟਿੰਗ ਭਲਾਂ ਦੀ ਠੀਕ ਸੀਗੀ, ਪਿਕਅਪ ਡਾਊਨ ਸੀਗੀ। 1300 ਬਾਰ ਤੇ ਆਪਾਂ ਇਹਨਾਂ ਨੂੰ ਟੈਸਟਿੰਗ ਕਰ ਰਹੇ ਹਾਂ। ਆਏ ਸੀ ਕੁਮਾਰ ਇੰਜੀਨੀਅਰਿੰਗ ਵਰਕਸ ਤੇ ਪੰਪ ਵਾਲੇ ਵੀਰ ਦੇ। ਹਾਂਜੀ ਭਾਜੀ, ਸਾਨੂੰ ਜਰਾ ਇਹਦੀ ਰਿਟਰਨ ਦੱਸਿਓ ਕਿੰਨੀ ਕੁ ਜ਼ਿਆਦਾ ਹੈ।
ਸੋ ਦੋਸਤੋ, ਇੰਜੈਕਟਰ ਤਾਂ ਆ ਲੱਗਿਆ, ਇਹਨਾਂ ਦੀ ਮੇਨ ਤੇ ਵਾਪਸੀ ਹੈ ਜਿਹੜੀ ਉਹ ਸਾਹਮਣੇ ਮੈਜ਼ਰਮੈਂਟ ਤੇ ਜਾ ਰਹੀ ਹੈ, ML millimetre.
ਹਾਂਜੀ। ਹਾਂਜੀ, ਰਿਟਰਨ ਬਹੁਤ ਜ਼ਿਆਦਾ ਆਉਂਦੀ ਪਈ ਹੈ ਜੀ।
ਰਿਟਰਨ ਜ਼ਿਆਦਾ ਆਉਂਦੀ ਹੈ, ਪਿਸਟਨਾਂ ਤੇ ਮੇਨ ਘੱਟ ਜਾ ਰਿਹਾ ਇਹ।
ਹਾਂਜੀ, ਇਹ ਆਉਣੀ ਚਾਹੀਦੀ ਆਪਾਂ ਨੂੰ 7 ਜਾਂ 8 ml ਆਉਣੀ ਚਾਹੀਦੀ ਹੈ ਰਿਟਰਨ।
ਪਰ ਇਹ ਤਾਂ ਛੋਟੇ ਵੀਰ
24 ਆ ਗਈ, 24 ਆ ਗਈ।
ML 24 ਚਲੀ ਗਈ, ਠੀਕ ਹੈ ਜੀ। ਜੇ ਰਿਟਰਨ ਜ਼ਿਆਦਾ ਚਲੀ ਗਈ ਹੈ ਤੇ ਮੇਨ ਹੈ ਜਿਹੜੀ ਉਹ ਮੇਨ ਕੱਲੀ ਰਹਿ ਗਈ ਹੈਗੀ, ਰੱਬ ਤੁਹਾਡਾ ਭਲਾ ਕਰੇ, 9 ਤੇ।
ਹਾਂਜੀ।
9 ਤੇ ਰਹਿਣ ਦਾ ਮਤਲਬ ਹੈ ਵੀ ਗੱਡੀ 'ਚ ਸਟਾਰਟਿੰਗ ਪ੍ਰੋਬਲਮ ਨਹੀਂ ਦਿੱਤੀ ਦੀਪ, ਪਰ ਇਹ ਵਾਪਸੀ ਜ਼ਿਆਦਾ ਹੈਗੀ ਹੈ।
ਹੂੰ। ਹਾਂਜੀ। ਹਾਂਜੀ।
ਦੋਸਤੋ, ਆਪਾਂ ਪਹੁੰਚੇ ਸੀ ਕੁਮਾਰ ਡੀਜ਼ਲ ਸਰਵਿਸ ਤੇ, ਜਿੱਥੋਂ ਆਪਾਂ ਇੰਜੈਕਟਰ ਕਰਵਾਈਦੇ ਆ। ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਇੰਜੈਕਟਰ ਦੀਆਂ ਟੈਸਟਿੰਗਾਂ ਕਿਹੜੀਆਂ-ਕਿਹੜੀਆਂ ਹੁੰਦੀਆਂ, ਰਿਟਰਨ ਤੇ ਮੇਨ ਕੀ ਹੁੰਦੀ ਹੈ, ਰੈੱਡ ਜਾਂ ਗ੍ਰੀਨ ਦੇ ਵਿੱਚ ਕੀ ਹੈ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਪਹਿਲਾਂ ਚਾਰੇ ਇੰਜੈਕਟਰਾਂ ਦੀ ਕਿੱਟ ਪਵਾ ਰਹੇ ਹੈਗੇ ਆ। ਆਜੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਤੁਹਾਨੂੰ ਸਮਝ ਆ ਜਾਊਗੀ ਇੰਜੈਕਟਰਾਂ 'ਚ ਪ੍ਰੋਬਲਮ ਕਿੱਥੇ ਹੁੰਦੀ ਹੈ।
ਇੰਜੈਕਟਰ ਖੁੱਲ ਗਿਆ ਜੀ।
ਭਾਜੀ, ਕਿਹੜੀ ਕਿੱਟ ਹੈ ਦਿਖਾਇਓ ਜਰਾ, ਦਰਸ਼ਨ ਕਰਾਇਓ ਸਾਡੇ ਜਿਹੜੇ ਫਾਲੋਅਰ ਹੈ, ਵੀਵਰਸ ਹੈ।
ਆਹ ਕਿੱਟ ਆ ਜੀ।
ਆਹ ਕਿੱਟ ਹੈ ਜੀ। ਕਿੱਟ ਦੀ ਜਿਹੜੀ ਚੀਜ਼ ਖਰਾਬ ਹੁੰਦੀ ਹੈ, ਸਾਨੂੰ ਕੰਟਰੋਲ ਵਾਲ ਉਹ ਵੀ ਦੱਸੋ ਕੀ ਹੈ।
ਕੰਟਰੋਲ ਵਾਲ। ਹਾਂਜੀ, ਜ਼ਰੂਰ। ਹਾਂਜੀ, ਆਹ ਤੇਲ ਹੀ ਮਾੜਾ ਪਿਆ ਜੀ।
ਆ ਲਓ ਜੀ ਭਾਜੀ, ਨਿਊਜ਼ਲ ਦੀ ਹਾਲਤ ਦੇਖ ਰਹੇ ਹੋ ਤੁਸੀਂ? ਨਿਊਜ਼ਲ ਦਾ ਫੁਹਾਰਾ ਦੇਖੋ, ਇਹ ਤਾਂ ਮੇਰੇ ਸਾਹਮਣੇ ਕਰਕੇ ਕਰੀ ਕਰਾ। ਕਿੰਨੇ ਸੁਰਾਖ ਹੈ?
7।
7 ਸੁਰਾਖਾਂ ਦੇ ਵਿੱਚ ਦੀ ਤੇਲ ਪੂਰਾ ਆਊਗਾ ਤਾਂ ਪਾਵਰ ਬਣੇਗੀ ਭਾਜੀ। ਹਮੇਸ਼ਾ ਹੀ ਭਾਜੀ ਜਦੋਂ ਡੀਜ਼ਲ ਦੇ ਵਿੱਚ ਹੀ ਚਿਕਨਾਹਟ ਹੈ, ਠੀਕ ਹੈ, ਤੇ ਜਿਹੜੀਆਂ ਇਹਨਾਂ ਦੀਆਂ ਕਿੱਟਾਂ ਇਹ ਉੜਦੀਆਂ ਮਾੜੇ ਡੀਜ਼ਲ ਕਰਕੇ ਹੈ। ਇੰਜੈਕਟਰ ਦੀ ਹੋ ਰਹੀ ਹੈ ਕਿੱਟ ਦੀ ਸਰਵਿਸ, ਨਾਲ ਪੈ ਰਹੀ ਹੈ ਕਿੱਟ।
ਆਹ ਨਵੀਂ ਕਿੱਟ ਆ ਜੀ, ਆਹ ਪੁਰਾਣੀ।
ਨਵੀਂ ਕਿੱਟ ਦਿਖਾਈ ਬੇਟਾ, ਆ ਪੁਰਾਣੀ ਹੈ ਜੀ। ਨਵੀਂ ਤੇ ਪੁਰਾਣੀ ਦੇ ਵਿੱਚ ਅੰਤਰ ਕੀ ਹੈਗਾ ਉਹ ਤੁਹਾਡੇ ਸਾਹਮਣੇ ਹੈ। ਦੀਪ, ਇਹਦੀ ਕਿਹੜੀ ਚੀਜ਼ ਖਰਾਬ ਹੁੰਦੀ ਹੈ ਆਪਾਂ ਉਹ ਵੀ ਆਪਣੇ ਵੀਵਰ ਨੂੰ ਦੱਸਣਾ, ਉਹ ਦਿਖਾਓ ਹੈ ਜਰਾ।
ਹਾਂਜੀ। ਹਾਂਜੀ। ਆਹ ਪੱਕੀ ਆ, ਆਹ ਇਹਦੀ ਫਿਨਿਸ਼ਿੰਗ ਉੱਡ ਜਾਂਦੀ ਹੈ ਇੱਦਾਂ ਦੀ।
ਜਦੋਂ ਇਹਦੇ ਵਿੱਚ ਦੀ ਫਿਨਿਸ਼ਿੰਗ ਉੱਡ ਜਾਂਦੀ ਹੈ ਤੇ ਇਹਦੀ ਜਿਹੜੀ ਨਿਊਜ਼ਲ ਤੇ ਜਿਹੜਾ ਤੇਲ ਜਾਣਾ ਹੈ ਉਹ ਰਿਟਰਨ ਹੋ ਜਾਂਦਾ ਹੈ।
ਰਿਟਰਨ ਹੋ ਜਾਂਦਾ।
ਆਹ ਕੱਸ ਚੁੱਕਾ ਹੈ।
ਹਾਂਜੀ।
ਚਲੋ ਇਹ ਤਾਂ ਰੱਖੋ ਸਾਈਡ ਤੇ।
ਸਕਰੀਨ ਔਨ ਕਰਦੀ ਆ। ਇਹ ਟਾਰਕ ਹੋਣਾ ਬਹੁਤ ਜ਼ਰੂਰੀ ਹੈ ਜੀ।
ਕਿਉਂਕਿ ਜੇ ਭਾਜੀ ਇਹਨੂੰ ਅਸੀਂ ਲਿਮਟ ਤੋਂ ਵੱਧ ਕੱਸ ਦਾਂਗੇ, ਕਸਾਈ ਕਰ ਦਾਂਗੇ, ਤਾਂ ਇੰਜੈਕਟਰ ਦੀ ਸਾਊਂਡ ਨਹੀਂ ਬਣੇਗੀ। ਹੁਣ ਆਪਾਂ ਨਵੀਂ ਕਿੱਟ ਪੈਣ ਤੋਂ ਬਾਅਦ ਟੈਸਟਿੰਗ ਲੈਂਦੇ ਹਾਂ।
ਸਲੋ ਤੇ ਕਰ ਦਾਂਗੇ। ਆਹ ਉਦੋਂ ਘੱਟ ਦੇ ਕਰ ਦਾਂਗੇ। ਆਹ ਸਲੋ ਵਾਲੀ ਰੀਡਿੰਗ ਆ, ਬਿਲਕੁਲ ਸਲੋ ਵਾਲੀ ਆ।
ਸਲੋ ਕਰੋ, ਚੱਲਿਓ ਭਾਜੀ।
ਜ਼ਿਆਦਾ।
ਆ ਜਿਹੜਾ 7 ਫੁਹਾਰੇ ਪੈਂਦੇ ਪਏ ਆ, ਇਹ ਪਿਸਟਨ ਤੇ ਪੈਂਦੇ ਆ। ਜਦੋਂ ਹਵਾ ਗਰਮ ਉੱਪਰ ਨੂੰ ਜਾਂਦੀ ਹੈ ਤਾਂ ਆਹ ਜਿਹੜੀ ਪੈ ਰਿਹਾ ਇਹ ਮੇਨ ਹੈ। ਜਦੋਂ ਇਹਦੀ ਇੱਥੇ ਮੇਨ ਘਟ ਜੂਗੀ ਤੇ ਇੱਥੇ ਰਿਟਰਨ ਵੱਧ ਜੂਗੀ, ਉਦੋਂ ਸਟਾਰਟਿੰਗ ਪ੍ਰੋਬਲਮ ਆ ਜੂਗੀ। ਹੁਣ ਆਪਾਂ ਲੈਂਦੇ ਆ, ਉਹ ਮਸ਼ੀਨ ਸਟਾਰਟ ਹੋ ਰਹੀ ਹੈ। ਆਪਾਂ 4 ਲੀਕੇਜ ਹੁੰਦੀਆਂ ਜਿਹੜੀਆਂ ਇੰਜੈਕਟਰਾਂ ਦੀਆਂ, 4 ਟੈਸਟਿੰਗਾਂ ਦੀਪ ਸਮਝਾਈ ਜਰਾ, ਕਿਹੜੀ ਟੈਸਟਿੰਗ ਕਰਨ ਲੱਗੇ ਆਪਾਂ, ਜਿਹੜੀ ਜਿਹਦੇ ਚ ਜ਼ਿਆਦਾ ਰਿਟਰਨ ਸੀ, ਹਨਾ?
ਹੁਣ ਆਪਾਂ ਬੈਕ ਲੀਕੇਜ ਸਟਾਰਟ ਕਰਾਂਗੇ, ਕਿਉਂਕਿ ਇਹ ਕੰਟਰੋਲ ਵਾਲ ਪਾਇਆ ਨਵਾਂ। ਹਾਂਜੀ,
ਲਓ ਜੀ, ਸਟਾਰਟ। ਲਓ ਜੀ, ਸਟਾਰਟ ਕਰ ਲਈ ਆਪਾਂ। ਇਹਦੇ ਵਿੱਚ ਜਿਹੜੀ ਉਰਲੀ ਰੀਡਿੰਗ ਹੈ ਇਹ ਹੈਗੀ ਹੈ ਮੇਨ, ਤੇ ਦੂਸਰੀ ਹੈਗੀ ਹੈ ਰਿਟਰਨ, ਜਿਹੜੀ ਕਿ ਆਪਾਂ ਗੱਡੀ ਦੀ ਸਟਾਰਟਿੰਗ ਤੇ ਨਾਰਮਲ ਤਰੀਕੇ ਨਾਲ ਲਈ ਸੀ।
ਆਹ 4 ਆ ਗਈ।
ਮੇਨ ਆ ਗਈ 7 ਤੇ ਰਿਟਰਨ ਆ ਗਈ 4। ਕਰੋ
4 ਨੂੰ 5 ਨਾਲ ਗੁਣਾ ਕੀਤਾ 20,
ਜੀ, ਓਕੇ। ਹੁਣ ਲੈ ਰਹੇ ਜੀ ਆਪਾਂ ਮੈਕਸ ਪਾਵਰ। ਮੈਕਸ ਪਾਵਰ ਦੀ ਰੀਡਿੰਗ ਨੰਬਰ ਤੇ ਆ ਜਾਊਗੀ। ਮੈਕਸ ਪਾਵਰ ਆਪਾਂ ਲਿਖ ਰਹੇ ਹਾਂ। ਦੀਪ ਕਿੰਨਾ ਹੋ ਗਿਆ?
40।
40 ਹੋ ਗਿਆ ਮੈਕਸ ਪਾਵਰ। ਹੁਣ ਜੀ
ਹੁਣ ਆ ਗਈ ਆ ਇਮਿਸ਼ਨ ਧੂਏ ਦੀ।
ਹੁਣ ਆਪਾਂ ਚੈੱਕ ਕਰਨਾ ਧੂੰਆਂ ਕਿੰਨਾ ਗੱਡੀ ਮਾਰ ਰਹੀ ਹੈ। ਚਲੋ
ਇਹ ਆ ਗਈ ਆ 6 ਇੱਕ ਪੁਆਇੰਟ ਉੱਪਰ, ਮਤਲਬ 31।
ਇਹ 5 ਆ ਗਈ,
ਨਹੀਂ ਨਹੀਂ, 6, ਉਹ ਪੂਰੇ 6 ਦੇ ਉੱਤੇ ਖੜ ਗਈ ਆ ਕੇ।
6 ਆ ਗਈ। ਓਕੇ, ਲਓ ਜੀ,
ਹੁਣ ਆਈਡਲ
ਓਕੇ। ਹੁਣ ਆਈਡਲਿੰਗ ਤੇ ਖੜੀ ਗੱਡੀ ਕਿੰਨਾ ਤੇਲ ਲੈ ਰਹੀ ਹੈ? ਕਰੋ ਸਟਾਰਟ।
ਸਿੰਗਲ ਦੀ ਲੈ ਲਈ ਜਾਂ ਡਬਲ ਤੇ?
ਸਿੰਗਲ ਲੈ ਲਓ, ਸਹੀ ਕਿਹੜੀ ਹੈ?
ਸਹੀ ਤਾਂ ਆਹੀ ਆ ਜ਼ਿਆਦਾ।
ਫਿਰ ਸਹੀ ਲਓ ਜ਼ਿਆਦਾ।
1 ਮਿੰਟ ਦੀ ਰੀਡਿੰਗ ਆ।
ਇਹ 1 ਮਿੰਟ ਦੀ ਰੀਡਿੰਗ ਹੈ ਦੋਸਤੋ। ਵਿੱਚ ਨਹੀਂ ਕੈਮਰਾ ਆਪਾਂ ਸਟਾਪ ਕਰਾਂਗੇ। ਜਿੱਥੇ ਰੀਡਿੰਗ ਚੱਲ ਰਹੀ ਹੈ ਉੱਥੇ ਕਿੱਟ ਦਾ ਨੰਬਰ ਨੋਟ ਕੀਤਾ ਜਾਂਦਾ ਦੋਸਤੋ। ਜਦੋਂ ਅਸੀਂ ਗਰੰਟੀ ਵਾਲੀਆਂ ਨਿਊਜ਼ਲਾਂ ਡੈਲਫੀ ਦੀਆਂ ਕਰਾਉਣੇ ਆ ਤੇ ਇਹਨਾਂ ਦਾ ਬਾਰਕੋਡ ਤੇ ਇਹਨਾਂ ਦਾ ਇੱਕ ਨੰਬਰ ਹੁੰਦਾ, ਦਿਖਾਈ ਬੇਟਾ, ਇਹ ਨੰਬਰ ਲਿਖ ਕੇ ਆਪਣੇ ਨੂੰ ਗਰੰਟੀ ਕਾਰਡ ਇਹਨਾਂ ਨੇ ਦੇਣਾ।
ਦਿਖਾਉਣਾ ਜੀ।
ਆ ਲਓ, ਲਓ ਜੀ, 1 ਮਿੰਟ ਦੀ ਰੀਡਿੰਗ ਹੋ ਗਈ
5.5।
5.5।
ਇਹਦੀ ਰੀਡਿੰਗ ਆਪਾਂ ਨੂੰ ਕਰਨੀ ਪੈਣੀ ਸੈੱਟ। ਆਹ ਰੀਡਿੰਗ ਥੋੜੀ ਸੈੱਟ ਕਰਨੀ ਹੈ ਇਹਦੀ।
ਇਹ ਕਾਰਨ ਕੀ ਹੈ ਰੀਡਿੰਗ ਸੈੱਟ ਨਾ ਆਉਣ ਦਾ?
ਨੋਜ਼ਲ ਸਾਫ਼ ਕਰਨੀ ਪੈਣੀ ਆ।
ਓਕੇ, ਕਿਉਂਕਿ ਕਿਤੇ ਨਾ ਕਿਤੇ ਫਰਕ ਹੁੰਦਾ ਤੇ ਇਹਦੀ ਇਹ ਜਦੋਂ ਪ੍ਰੋਪਰ ਗ੍ਰੀਨ ਹੋਣਗੀਆਂ ਫਿਰ ਇਹਦੀ ਸਰਵਿਸ ਹੈ ਜਿਹੜੀ ਉਹ ਡਨ ਹੈ।
ਹਾਂਜੀ। ਹਾਂ, ਅੱਧੇ ਪੁਆਇੰਟ ਦਾ ਫਰਕ ਆ, ਫਿਰ ਵੀ ਓਕੇ ਕਰਾਂਗੇ ਪੂਰੀ। ਉਹ ਮੇਰੀ ਬੋਤਲ ਵੀ ਭਰਦੀ ਆ।
ਦੋਸਤੋ, 3 ਨੰਬਰ ਇੰਜੈਕਟਰ ਹੈ। ਆਪਾਂ ਇਹਦੀਆਂ 7 ਟੈਸਟਿੰਗਾਂ ਹੁੰਦੀਆਂ, ਇਹਦੇ ਵਿੱਚੋਂ ਇੱਕ ਟੈਸਟਿੰਗ ਹੈ ਜਿਹੜੀ ਉਹ ਫੇਲਰ ਆ ਰਹੀ ਹੈ, 5.8 ਹੈ ਆਈਡਲਿੰਗ ਤੇ।
ਪਾਣੀ ਇੱਕ ਗਲਾਸ ਕੱਢ ਲਈ ਫਿਰ ਦਈ।
ਤੇ ਆਪਾਂ ਇਹਨੂੰ ਬਾਰ-ਬਾਰ ਖੋਲ੍ਹਣਾ ਪੈਂਦਾ, ਬਾਰ-ਬਾਰ ਖੋਲ੍ਹ ਕੇ ਕਚਰਾ ਕਿਤੇ ਮਾੜਾ ਮੋਟਾ ਉਹਨੂੰ ਰਿਮੂਵ ਕਰਨਾ ਪੈਂਦਾ, ਕਿਉਂਕਿ ਕਿਸੇ ਚੀਜ਼ ਨੂੰ ਖਰਚੇ ਨੂੰ ਬਚਾਉਣਾ ਹੋਵੇ, ਨਿਊਜ਼ਲ 'ਚ ਨੁਕਸ ਹੈ ਕਿੱਥੇ ਹੈ ਜਾਂ ਉਹਦਾ ਤੇਲ ਕਿੰਨਾ ਲੀਕ ਕਰਦਾ ਆਈਡਲਿੰਗ 'ਤੇ, ਉਹਨੂੰ ਪ੍ਰੋਪਰ ਕਰਨ ਵਾਸਤੇ ਨਿਊਜ਼ਲ ਨੂੰ ਕਈ ਵਾਰੀ ਰਿਪੀਟ ਕਰਨਾ ਪੈਂਦਾ, ਖੋਲ੍ਹਣਾ ਪੈਂਦਾ। ਹੁਣ ਆਪਾਂ ਥਰੈਡ ਟੇਪ ਲਾ ਰਿਹਾ ਛੋਟਾ ਵੀਰ ਸਾਡਾ,
ਮਾੜੀ ਮੋਟੀ ਲੀਕ ਨਾ ਕਰੇ,
ਕਿਉਂਕਿ ਲੀਕੇਜ ਕਿਤੋਂ ਨਾ ਕਰੇ, ਕਿਉਂਕਿ ਜਦੋਂ ਤੇਲ ਪੁਆਇੰਟਾਂ 'ਚ ਫਰਕ ਪੈ ਜਾਂਦਾ ਹੈ ਤਾਂ ਉਦੋਂ ਗੱਡੀ ਠੀਕ ਚੱਲਦੀ ਹੈ, ਪਰ ਐਕੂਰੇਸੀ ਉਹਨੂੰ ਕਹਿੰਦੇ ਆ ਜਦੋਂ ਅਸੀਂ ਪੁਆਇੰਟਾਂ ਦੇ ਵਿੱਚ ਪੂਰੇ ਪੁਆਇੰਟ ਨੂੰ ਐਕੂਰੇਸੀ ਦੇ ਵਿੱਚ ਤੇ ਆਟੋ 'ਤੇ ਲਾ ਕੇ ਚੱਲਦੇ ਹਾਂ ਟੈਸਟਿੰਗ ਨੂੰ, ਤਾਂ ਉਹਦੇ 'ਚ ਰੀਡਿੰਗਾਂ ਪੂਰੀਆਂ ਆਉਣਗੀਆਂ ਤੇ ਫੇਰ ਹੀ ਗ੍ਰੀਨ ਹੋਊਗਾ।
ਜਿਹਦੇ ਕਰਕੇ ਪੁਆਇੰਟ ਦਾ ਫਰਕ
ਆਪਾਂ ਹੁਣ ਵੇਖਦੇ ਹਾਂ ਵੀ ਗ੍ਰੀਨ ਕਿੰਨਾ ਕੁ ਹੁੰਦਾ। ਇਹ ਪਾਇਲਟ 1 ਹੈ ਕਿ ਪਾਇਲਟ 2?
ਇਹ ਹੈਗੀ ਆ ਪਾਇਲਟ 2।
ਪਾਇਲਟ 2,
ਆਪਾਂ ਨੂੰ ਚਾਹੀਦੀ ਆ 8, 12, 16 ਮੈਕਸਿਮਮ, ਆਪਣੀ ਆ ਗਈ 11 ਜੀ।
ਓਕੇ। ਤੇ ਜਿਹੜੀ ਆਪਣੀ ਸਟਾਰਟਿੰਗ ਸੀਗੀ
ਆ ਜਿਹੜੀ
5.8 ਆਈਡਲਿੰਗ, ਉਹ ਆਪਣੀ 6 ਆ ਚੁੱਕੀ ਹੈ ਜੀ।
ਆ ਉਹ 6 ਆ ਪੂਰੀ ਆ ਗਈ।
ਤੇ ਇਹਦੀਆਂ ਪ੍ਰੋਪਰ ਰੀਡਿੰਗਾਂ ਜਦੋਂ ਗ੍ਰੀਨ ਤੇ ਯੈਲੋ 'ਚ ਹੋਣ, ਜੇ ਬਿਲਕੁਲ ਗ੍ਰੀਨ 'ਚ ਆਉਣੇ ਆ ਤਾਂ ਆਪਣੇ ਨੂੰ ਇੰਜੈਕਟਰ ਚੇਂਜ ਕਰਨਾ ਪੈਂਦਾ, ਪਰ ਹਰੇਕ ਚੀਜ਼ ਦੀ ਇੱਕ ਟੋਲਰੈਂਸ ਹੁੰਦੀ ਹੈ। ਇਹ 47 ਚਾਹੀਦੀ ਹੈ ਪ੍ਰੋਪਰ ਐਕੂਰੇਸੀ 'ਚ, 40 ਵੀ ਠੀਕ ਹੈ। ਤੇ ਟੈਸਟਿੰਗ ਠੀਕ ਹੋ ਚੁੱਕੀ ਹੈ ਤਾਂ ਨਿਊਜ਼ਲ ਹੈ, ਇਹਦੀ ਜੌਬ ਡਨ ਹੋ ਗਈ ਹੈ। ਇਹ ਨਿਊਜ਼ ਹੈ ਜੀ, ਲਾਸਟ ਰੀਡਿੰਗ ਆਪਾਂ ਚੈੱਕ ਕਰਨ ਲੱਗੇ ਹਾਂ।
ਲਾਸਟ ਰੀਡਿੰਗ ਆ ਗਈ।
ਇਹ ਵੀ 1 ਮਿੰਟ ਦੀ ਰੀਡਿੰਗ ਹੋਏਗੀ ਲਗਭਗ। ਕੈਮਰਾ ਸਟਾਪ ਕਰਦੇ ਹਾਂ ਆਪਾਂ। ਲਓ ਜੀ, ਸਟਾਪ। ਇਹਦੀ ਆ ਗਈ 8, 8 ਭਰੋ ਜੀ।
ਹੈਲੋ, ਬਸ।
ਲਓ ਜੀ, ਨਿਊਜ਼ਲ ਹੋ ਗਈ ਓਕੇ, ਜੌਬ ਕਰਤੀ ਹੈ ਡਨ।
ਹੈਲੋ,
ਸੋ ਸੱਜਣੋ, ਜਦੋਂ ਵੀ ਕੋਈ ਬਰੀਕੀ ਚੀਜ਼ ਹੈ, ਟੈਕਨੋਲੋਜੀ ਦਾ ਬੈਨੀਫਿਟ ਤਾਂ ਬਹੁਤ ਹੁੰਦਾ।
ਹੈਲੋ, ਹਾਂਜੀ ਵੀਰੇ।
ਆਪਾਂ ਇਹ ਗੱਲ ਕਰਾਂਗੇ ਵੀ ਅਗਰ ਟੈਕਨੋਲੋਜੀ ਨੂੰ ਸਹੀ ਤਰੀਕੇ ਨਾਲ ਯੂਜ਼ ਕੀਤਾ ਜਾਵੇ ਤੇ ਹਰੇਕ ਕੰਮ ਨੂੰ ਬਰੀਕੀ 'ਚ ਪਰਖਿਆ ਜਾਵੇ ਤੇ ਕੀਤਾ ਜਾਵੇ ਤੇ ਰਿਜ਼ਲਟ ਤਾਂ ਮਿਲਦੇ ਆ।
ਹਾਂ, ਹੁਣੇ ਦੱਸਦਾ ਚੈੱਕ ਚਲੀ ਗਈ, ਹੁਣੇ ਦੱਸਦਾ 5 ਮਿੰਟ। ਠੀਕ ਹੈ ਜੀ,
ਸੋ ਇਸ ਗੱਡੀ ਦੀ ਆਪਾਂ ਜੌਬ ਨੂੰ ਡਨ ਕਰ ਲਿਆ ਹੈਗਾ, EGR ਵਾਲ ਦੀ ਜੌਬ ਡਨ ਹੋ ਰਹੀ ਹੈ ਤੇ ਬਾਕੀ ਇੰਜੈਕਟਰਾਂ ਦੀ ਵੀ ਆਪਾਂ ਸਰਵਿਸ ਕਰਵਾ ਰਹੇ ਹਾਂ।
ਠੀਕ ਹੈ ਜੀ, ਓਕੇ। ਹਾਂ, ਠੀਕ ਹੈ ਭਾਜੀ।
ਇੱਕ ਓਕੇ ਹੋ ਗਈ ਹੈ ਤੇ ਤਿੰਨਾਂ ਦੀ ਸਰਵਿਸ ਬਾਕੀ ਹੈ।
ਹਾਂ, ਮੈਂ ਹੁਣੇ ਦੱਸਦਾ ਭਾਜੀ, ਹੁਣੇ ਹੁਣੇ ਦੱਸਦਾ ਜੀ।
ਕਰਦੇ ਸੀ ਵੀ ਟੈਕਨੋਲੋਜੀ ਬਹੁਤ ਆ ਗਈ।
ਹਾਂਜੀ।
ਟੈਕਨੋਲੋਜੀ ਦੇ ਨਾਲ ਅਕਲ ਵੀ ਆਉਣੀ ਜ਼ਰੂਰੀ ਆ।
ਹਾਂਜੀ, ਇਹ ਤਾਂ ਹੈ।
ਠੀਕ ਹੈ ਜੀ। ਜੇ ਮੰਨ ਲਓ ਵੀ ਮੈਂ ਇੰਜੈਕਟਰ ਕਰ ਮਹੀਨੇ ਦੀ ਗਰੰਟੀ ਵਾਲੇ ਪਵਾਤੇ, ਠੀਕ ਹੈ, ਆਪਾਂ ਤੇਲ ਪ੍ਰੋਪਰ ਨਹੀਂ ਫਿਰ ਵੀ ਸਹੀ ਪਾਉਂਦੇ ਤਾਂ ਪ੍ਰੋਬਲਮ ਆਊਗੀ। ਕਈ ਵਾਰੀ ਆਪਾਂ ਚਾਰ ਇੰਜੈਕਟਰ ਕਰਾ ਲਏ ਜੀ, ਚਾਰਾਂ ਦੇ ਵਿੱਚੋਂ ਇੱਕ ਫੇਲੀਅਰ ਜਾਂ ਚਾਰੇ ਓਕੇ ਰਹਿੰਦੇ ਆ, ਇਹ ਡਿਪੈਂਡ ਕਰਦਾ ਹੈਗਾ। ਠੀਕ ਹੈ ਜੀ, ਤੇਲ ਕਿੰਨਾ ਮਾੜਾ ਜਾਂ ਦੁਬਾਰਾ ਕਚਰਾ ਕੀ ਆ ਗਿਆ। ਦੀਪ, ਇੱਕ ਚੀਜ਼ ਦੱਸ ਵੀ ਜਿੰਨਾ ਚਿਰ ਸਾਰੀਆਂ ਸੱਤ ਦੀਆਂ ਸੱਤ ਰੀਡਿੰਗਾਂ ਨਹੀਂ ਆਉਂਦੀਆਂ, ਜਦੋਂ ਆਪਾਂ ਮੈਨੂਅਲ ਤਰੀਕੇ ਨਾਲ ਕਰਦੇ ਸੀ ਗੱਡੀ ਉਦੋਂ ਵੀ ਠੀਕ ਚੱਲਦੀ ਸੀ।
ਹਾਂਜੀ, ਠੀਕ ਚੱਲਦੀ ਸੀ ਬਿਲਕੁਲ।
ਗੱਡੀ ਆਪਾਂ ਆਟੋ ਤੇ ਕਰਕੇ ਇਹਨਾਂ ਦੀਆਂ ਰੀਡਿੰਗਾਂ, ਗੱਡੀ ਉਦੋਂ ਵੀ ਠੀਕ ਚੱਲਦੀ ਹੈ।
ਹਾਂਜੀ।
ਫਰਕ ਕਿੱਥੇ ਆ?
ਫਰਕ ਇਹ ਆ ਕਿ ਆਟੋ ਦੇ ਵਿੱਚ ਤੁਹਾਨੂੰ ਬਰੀਕੀ ਦੇ ਵਿੱਚ ਪਤਾ ਲੱਗ ਜਾਂਦਾ ਗੱਡੀ ਦੇ ਵਿੱਚ ਦਿੱਕਤ ਕਿੱਥੇ। ਜਿਵੇਂ ਥੋੜ੍ਹੇ ਦਿਨ ਪਹਿਲਾਂ ਗੱਡੀ ਨੌਕਿੰਗ ਕਰਦੀ ਸੀ, ਜੇ ਆਪਾਂ ਨੂੰ ਮੈਨੂਅਲ ਚੈੱਕ ਕਰਦੇ ਤਾਂ ਉਹ ਸਹੀ ਲੱਗਣਾ ਸੀ।
ਰਾਈਟ।
ਹਾਂਜੀ, ਬਰੀਕੀ 'ਚ ਆਪਾਂ ਨੂੰ ਪਤਾ ਲੱਗ ਗਿਆ ਵੀ ਉਹ ਸਲੋ ਵਾਲੀਆਂ ਰੀਡਿੰਗਾਂ ਦੇ ਵਿੱਚ ਉਹ ਸੀਸੀ ਤੇਲ ਆ ਹੀ ਨਹੀਂ ਰਹੇਗੀ।
ਮੈਂ ਇੱਥੇ ਇੱਕ ਤੇਰੀ ਗੱਲ ਕਰਦਾ ਭਾਜੀ, ਮੈਂ ਸਮਝਾਉਣਾ ਹੈ।
ਹਾਂਜੀ।
ਮੇਰੇ ਕੋਲੇ ਕਸਟਮਰ ਉਹ ਆਉਂਦੇ ਨੇ ਜਦੋਂ ਕਹਿੰਦਾ ਹੈ ਵੀ ਬਾਈ ਤੁਹਾਨੂੰ ਨਾ ਹੋਇਆ ਵਹਿਮ ਨਹੀਂ ਹੁੰਦਾ, ਜਿਹੜਾ ਕਸਟਮਰ ਐਕੂਰੇਸੀ ਨਾਲ ਜਾਂ ਉਹਨੂੰ ਜਾਣਦਾ ਵੀ ਮੇਰੀ ਗੱਡੀ ਦਾ ਨਿਠਾਅ ਕਿੰਨਾ ਘੱਟ, ਕਿੰਨਾ ਨਹੀਂ ਪ੍ਰੋਪਰ ਬਣ ਰਿਹਾ ਜਾਂ ਪਹਿਲੇ ਦੂਜੇ ਗੇਅਰ ਦੇ ਵਿੱਚ ਦਬ ਰਹੀ ਹੈ। ਜਿਵੇਂ ਕਿ ਆਪਣੇ ਕੋਲ ਗੱਡੀ ਆਈ ਸੀ, ਤਿੰਨ ਵਾਰੀ ਇੰਜੈਕਟਰ ਕਰਾ ਕੇ ਆਈ, ਆਪਾਂ ਨੂੰ ਆਟੋ ਤੇ ਕਰਕੇ ਜੋ ਐਕਚੁਅਲੀ ਰੀਡਿੰਗਾਂ ਚਾਹੀਦੀਆਂ ਸੀ ਉਹ ਆਪਾਂ ਭਰਤੀਆਂ।
ਹਾਂਜੀ।
ਭਾਜੀ ਫਰਕ ਕੀ ਹੈ? ਇੱਕ ਹੁੰਦਾ ਢਿੱਡ ਭਰਨਾ, ਇੱਕ ਹੁੰਦਾ ਪੌਸ਼ਟਿਕ ਤੱਤ ਲੈਣੇ। ਪੌਸ਼ਟਿਕ ਤੱਤਾਂ ਨਾਲ ਐਨਰਜੀ ਪੂਰੀ ਮਿਲਦੀ ਹੈ ਤੇ ਢਿੱਡ ਭਰਨ ਨਾਲ ਵੀ ਐਨਰਜੀ ਮਿਲਦੀ ਹੈ, ਪਰ ਫਰਕ ਕਿੱਥੇ ਹੈ? ਜਦੋਂ ਐਕੂਰੇਸੀ 'ਚ ਜਾਂਦੇ ਆ, ਸਾਰੇ ਤੱਤ ਪੂਰੇ ਕਰਨੇ ਆ ਤਾਂ ਰਿਜ਼ਲਟ ਅੱਛੇ ਮਿਲਦੇ। ਐਵੇਂ ਜਦੋਂ ਅਸੀਂ ਆਟੋ ਤੇ ਕਰਕੇ ਉਹਦੀਆਂ ਸਾਰੀਆਂ ਰੀਡਿੰਗਾਂ, ਜਿੰਨੇ ਤੇਲ ਜਿੰਨੇ ਔਂਸ ਪਿਸਟਨ ਤੇ ਬਲਾਸਟ ਹੋਣ ਵਾਸਤੇ ਚਾਹੀਦੇ ਆ, ਉਹ ਗੱਡੀ ਦੀ ਪਰਫਾਰਮੈਂਸ 100% ਹੋ ਜਾਂਦੀ ਹੈ।
ਹਾਂਜੀ।
ਜੇ ਉਹਨਾਂ ਦੇ ਵਿੱਚੋਂ ਇੱਕ ਨਿਊਜ਼ਲ ਦੀ ਪਰਫਾਰਮੈਂਸ ਥੋੜ੍ਹੀ ਜਿਹੀ ਵੀ ਕਿਤੇ ਘਟ ਗਈ, ਓਨੇ 'ਚ ਰੇਸ ਦਿੱਤੇ ਆ 1500 RPM ਤੇ ਹਲਕੀ ਜਿਹੀ ਹੰਟਿੰਗ ਕਰਨ ਲੱਗ ਪਈ, ਨੁਕਸ ਕੋਈ ਨਹੀਂ ਪੈਂਦਾ। ਡਰਾਉਣ ਵਾਸਤੇ ਨਹੀਂ, ਸਮਝਾਉਣ ਵਾਸਤੇ ਹੈ। ਕਸਟਮਰ ਕਿੰਨਾ ਬਰੀਕ ਜਾਣਾ ਚਾਹੁੰਦਾ ਹੈ, ਕਿਉਂਕਿ ਤੁਸੀਂ ਮੈਨੂੰ ਕਹਿੰਦੇ ਸੀ ਵੀ ਬਾਈ ਜੀ ਕੰਮ ਕੌਣ ਕਰਦਾ ਹੈ, ਅਸੀਂ ਕੰਮ ਉਸ ਵਿਅਕਤੀ ਕੋਲ ਕਰਾਉਣੇ ਜਿਹੜਾ ਸਾਡਾ ਸਾਥ ਦਿੰਦਾ ਹੈ। ਮੰਨ ਲਓ ਵੀ ਇਹ 'ਚ ਕੋਈ ਪ੍ਰੋਬਲਮ ਆ ਗਈ, 2-4 ਦਿਨ ਉੱਤੇ ਦਿਨ ਵੀ ਲੰਘ ਗਏ ਤੇ ਸਾਡੀ ਸੁਣਵਾਈ ਹੁੰਦੀ ਹੈ।
ਸੁਣਵਾਈ ਹੈਗੀ ਹੈ।
ਇਸ ਕਰਕੇ ਅਸੀਂ ਕੁਮਾਰ ਡੀਜ਼ਲ ਸਰਵਿਸ ਤੋਂ ਪਹਿਲਾਂ ਕਿਤੇ ਹੋਰਾਂ ਨਾਲ ਜੁੜੇ ਸੀ, ਇਹਨਾਂ ਨਾਲ ਜੁੜੇ। ਜਿਵੇਂ ਹੁਣ ਆਪਾਂ ਕੰਮ ਕਰ ਰਹੇ ਹਾਂ, ਇੱਥੇ ਖੜ੍ਹ ਗਏ, ਆਮ ਦੁਕਾਨਦਾਰ ਖੜ੍ਹ ਨਹੀਂ ਦਿੰਦਾ। ਮੈਂ ਕਹਿੰਦਾ ਬਾਈ ਜੀ ਖੜ੍ਹ ਜਾਓ, ਡਿਸਟਰਬ ਨਾ ਕਰੋ, ਵੇਖੋ, ਕਿਉਂਕਿ ਬੰਦਾ ਕੋਲੇ ਖੜ੍ਹਨ ਨਾਲ ਬਾਈ ਉਹਦਾ ਕੰਮ ਸਲੋ ਹੋ ਜਾਂਦਾ, ਫਰਕ ਕੁਛ ਨਹੀਂ ਪੈਂਦਾ, ਪਰ ਬੰਦੇ ਦੀ ਤਸੱਲੀ ਵੀ ਕਰਾਉਣੀ ਜ਼ਰੂਰੀ ਹੈ।
ਜਾਂ ਕੋਲ ਖੜ੍ਹ ਕੇ ਕਰਾ।
ਹੁਣ ਤੁਸੀਂ ਗੱਲ ਨੂੰ ਸਮਝ ਗਏ ਭਾਜੀ? ਕੁਮਾਰ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਸਾਡੀ ਗੱਡੀ ਦੇ ਇੰਜੈਕਟਰ ਜਿਹੜੇ ਬਾਕੀ ਦੋ ਰਹਿ ਗਏ ਆ, ਉਹ ਵੀ ਪਰਫੈਕਟ ਕਰਕੇ ਬਾਈ ਹੁਣ ਦੇ ਕੇ ਤੇ ਜਲਦੀ ਤੋਰ ਦਿਓ।
ਹਾਂ ਬਸ ਠੀਕ ਹੈ,
ਅਸੀਂ ਫਿਰ ਗੱਡੀ ਕਰਨੀ ਹੈ ਸਟਾਰਟ, ਫਿਰ ਬਾਈ ਹੁਣ ਪਰਫਾਰਮੈਂਸ ਪੁੱਛਾਂਗੇ ਵੀ ਕਿਵੇਂ ਆ।
ਠੀਕ ਹੈ, ਬਸ ਠੀਕ ਹੈ।
ਸੋ ਜੋ ਇੰਜੈਕਟਰ ਜਦੋਂ ਕਰਦੇ ਆ ਵੀਰ ਜੀ, ਉਹੀ ਪ੍ਰੋਸੈਸ ਹੈ ਸਾਡਾ, ਹਰੇਕ ਚੀਜ਼ ਦੀ ਕਲੀਨਿੰਗ ਹੋਣੀ ਬਹੁਤ ਜ਼ਰੂਰੀ ਆ।
ਘਰੋਂ ਫੋਨ ਤੇਰਾ।
ਇੱਕ ਮਿੰਟ ਵੀਰ ਜੀ, ਵੀਡੀਓ ਬਣਦੀ ਪਈ ਹੈ।
ਖੜ ਕੇ ਆ ਗਿਆ।
ਕਿੰਨਾ ਵੀ ਕਚਰਾ ਵਾ।
ਲਿਆਓ ਬੇਟਾ, ਬਾਟਲ ਲੈ ਕੇ ਆ।
ਵਾਲੇ ਪੰਪ ਵੀ ਲੈ ਜਾਂਦੇ ਇਹ ਕੱਢ ਕੇ ਪਾਣੀ ਦਾ।
ਚਲੋ ਅੱਗੇ ਚੱਲਿਓ।
ਇਹ ਤੇਲ ਗਿਰਦਾ ਹੁੰਦਾ ਨਾ ਫਿਰ।
ਲਓ ਸਰਦਾਰ ਸਾਹਿਬ, ਨੇੜੇ ਆ ਜਾਓ ਮੇਰੇ ਵੀਰ। ਭਾਜੀ, ਕੀ ਸ਼ੁਭ ਨਾਮ ਆ ਆਪਣਾ ਸਰਦਾਰ ਸਾਹਿਬ?
ਹਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ, ਭੁੱਲਣ ਦੀ ਬਿਮਾਰੀ ਹੈ ਮੈਨੂੰ। ਇੱਕ ਵਾਰੀ ਤੁਸੀਂ ਗਲਤੀ ਕੀਤੀ ਹੋਊਗੀ ਡਰਮ ਚੋਂ ਕਿਤੇ, ਇਹ ਨਾ ਵੀ ਹੋਵੇ ਤਾਂ ਇੰਨਾ ਕੁ ਗੰਦ ਵੈਸੇ ਵੀ ਇਕੱਠਾ ਹੋ ਜਾਂਦਾ। ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ। ਡਰਮ ਚੋਂ ਪਾਓ ਜਾਂ ਨਾ ਪਾਓ, ਉਹਦੇ ਨਾਲ ਆਪਣੇ ਨੂੰ ਕੋਈ ਫਰਕ ਨਹੀਂ, ਪਹਿਲਾਂ ਸਮਝਾ ਚੁੱਕੇ ਹਾਂ। ਜੇ ਕੋਈ ਪਾ ਲੂਗਾ ਡਰਮ ਚੋਂ ਤਾਂ ਨੁਕਸਾਨ ਕਰ ਲੂਗਾ, ਕਿਉਂਕਿ ਲੋਹੇ ਵਾਲਾ। ਮੈਂ ਇਹ ਨਹੀਂ ਕਹਿੰਦਾ ਵੀ ਡਰਮ ਵਾਲਾ ਤੇਲ ਗਲਤ ਹੋ ਸਕਦਾ। ਜੇ ਡਰਮ ਦਾ ਤੇਲ ਸੰਭਾਲਿਆ ਹੋਇਆ ਵਰਤ ਰਹੇ ਆ ਪਲਾਸਟਿਕ ਦਾ, ਫਿਰ ਨਹੀਂ ਹੁੰਦਾ। ਪਰ ਇਹਦੇ 'ਚ ਆਹ ਹਾਲਤ ਹੈ ਜੋ ਮੈਂ ਅਗਰ ਇੰਜੈਕਟਰ ਕਰਾਉਂਦਾ, ਤੁਸੀਂ ਮੈਨੂੰ ਬਾਰ-ਬਾਰ ਇਹੀ ਪੁੱਛਦੇ ਸੀ ਵੀ ਬਾਈ ਚੱਲ ਜਾਣਗੇ। ਚੱਲਣਾ ਤਾਂ ਵੀਰੇ ਕੋਈ ਵੀ ਚੀਜ਼ ਹੈ ਸਫਾਈ ਨਾਲ ਆ। ਅਸੀਂ ਆਪਣੇ ਵੱਲੋਂ ਸਫਾਈ ਪ੍ਰੋਪਰ ਕਰੀਦੀ ਹੈ, ਠੀਕ ਹੈ। ਹੁਣ ਉਹ ਆਪਾਂ ਫਲੂਡ ਆ ਜਿਹੜਾ ਉਹ ਵੀ ਖੋਲ੍ਹ ਕੇ ਦੇਖਦੇ ਹਾਂ, ਉਹਦੇ 'ਚ ਗੰਦ ਕਿੰਨਾ ਕੁ ਹੈ। ਜਦੋਂ ਸਫਾਈ ਕਰਦੇ ਹਾਂ ਤੇ ਰਿਜ਼ਲਟ ਮਿਹਨਤ ਨੂੰ ਭਾਗ ਲੱਗਣੇ ਲੱਗਣੇ ਆ ਵੀਰੇ।
ਇਹ ਤਾਂ ਹੈ।
ਆ ਜਾਓ ਬੇਟਾ। ਆਹਾ ਹਾ ਹਾ, ਉਹ ਬੱਲੇ ਸਰਦਾਰ ਜੀ, ਕਿਆ ਬਾਤ ਹੈ। ਲਿਆ ਵੀ ਕਾਕਾ, ਉਰੇ ਆ ਜਾ। ਬੱਲੇ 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 ਬੱਲੇ, ਇਹਦਾ ਮਾਈ ਬੁੱਢੀ ਦਾ ਝਾਟਾ ਜਿਹਾ ਲੱਗਦਾ ਬਾਈ ਜੀ। ਸਰਦਾਰ ਸਾਹਿਬ, ਤੁਸੀਂ ਬੇਟਾ ਇਹਨੂੰ ਰੱਖ ਦਿਓ ਉੱਥੇ, ਆ ਫੜ ਲਾ। ਸਰਦਾਰ ਸਾਹਿਬ, ਖੋਲਿਓ, ਕਹਿੰਦੇ ਪੂੰਝੇ 'ਚ ਲਾਇਓ। ਜੇ ਆਪਾਂ ਇਸ ਚੀਜ਼ ਵੱਲ ਧਿਆਨ ਨਾ ਦਈਏ ਤੇ ਸਣੇ ਮਲਾਈ ਅੰਦਰ ਜਾਂਦੀ ਹੋਵੇ, ਸੰਘ 'ਚ ਫਸੂਗੀ?
ਜ਼ਰੂਰ ਜੀ।
ਬੋਲ ਕੇ ਦੱਸੋ ਸਰਦਾਰ ਜੀ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਹਾਂਜੀ,
ਉਹਨੇ ਤਾਂ ਫਿਰ ਤੰਗੀ ਦੇਣੀ ਹੈ ਜੀ।
ਤੰਗੀ ਦੇਣੀ ਹੈ ਨਾ। ਆਪਾਂ ਜਿਹੜੀਆਂ ਤੰਗੀ ਦੇਣ ਵਾਲੀਆਂ ਚੀਜ਼ਾਂ ਉਹ ਪਹਿਲਾਂ ਹੀ ਮਾੜਾ ਜਿਹਾ ਛਾਣ ਨਾਲ ਲਾ ਲਈਦਾ ਹੈ ਨੀ।
ਨਹੀਂ, ਕੰਮ ਕੀਤਾ ਇਹਨੇ। ਕੰਮ ਇਹਦੇ ਨਾਲ ਹੀ ਹੋਇਆ ਇੰਜੈਕਟਰਾਂ ਦਾ।
ਨਹੀਂ ਚਲੋ ਆਪਾਂ ਤਾਂ ਕਾਹਨੂੰ ਕਹਿਣਾ ਕਿਸੇ ਨਾਲ ਕੀ ਹੋਇਆ, ਤੇ ਆਪਾਂ ਇਹਦੀ ਹੁਣ ਕਲੀਨਿੰਗ ਕਰਦੇ ਹਾਂ ਜੀ। ਸੋ ਦੋਸਤੋ, ਤੁਸੀਂ ਸਰਵਿਸ ਹੁੰਦੀ ਇੰਜੈਕਟਰਾਂ ਦੀ ਦੇਖ ਲਈ, ਇੰਜੈਕਟਰ ਉੱਡਦੇ ਕਿਉਂ ਆ ਉਹ ਵੀ ਦੇਖ ਲਓ, ਸਮਝ ਲਓ। ਜਦੋਂ ਗੰਦਾ ਤੇਲ ਹੁੰਦਾ, ਫਿਲਟਰ ਟਾਈਮ ਸਿਰ ਨਹੀਂ ਪਾਉਂਦੇ, ਇਹ ਸਾਰੇ ਕਚਰੇ ਇੰਜੈਕਟਰਾਂ ਵਿੱਚ ਜਾਂਦੇ ਆ। ਇਹਦਾ ਇੱਕ ਬਹੁਤ ਵੱਡਾ ਲੰਬਾ ਪ੍ਰੋਸੈਸ ਹੁੰਦਾ। ਹਰ ਵਿਅਕਤੀ ਇਹ ਸੋਚਦਾ ਹੈ ਵੀ ਮੈਂ ਤਾਂ ਯਾਰ ਸਰਵਿਸ ਕਰਾ ਲਈ ਹੈ, ਡੀਜ਼ਲ ਫਿਲਟਰ ਕੋਈ ਗੱਲ ਨਹੀਂ, ਅੱਗੇ ਚਲਾ ਕੇ ਪਵਾ ਲਾਂਗੇ। ਆਪਾਂ ਇਹ ਸਾਰੀ ਚੀਜ਼ਾਂ ਦੀ ਕਲੀਨਿੰਗ ਕਰਦੇ ਪਏ ਹਾਂ। ਜਦੋਂ ਇੰਜੈਕਟਰਾਂ ਦੀ ਕਿੱਟ ਪਵਾਈ ਦੀ ਹੈ ਨਾ, ਉਦੋਂ ਕਲੀਨਿੰਗ ਹੋਣੀ ਬਹੁਤ ਮਸਟ ਹੈ। ਜੇ ਅਸੀਂ ਇਹ ਸਾਰੀਆਂ ਚੀਜ਼ਾਂ ਦੀ ਸਫਾਈ ਨਹੀਂ ਕਰਦੇ ਤਾਂ ਇਹ ਇੰਜੈਕਟਰਾਂ ਦੀ ਸਰਵਿਸ ਪ੍ਰੋਪਰ ਨਹੀਂ ਚੱਲਦੀ, ਕਿਉਂਕਿ ਬਹੁਤ ਸਾਰੇ ਸੱਜਣ ਕੰਮ ਕਰਵਾ ਕੇ ਆਉਂਦੇ ਹੁੰਦੇ ਆ, ਕਿਉਂਕਿ ਇੱਕ ਤਾਂ ਕਸਟਮਰ ਐਫਰਟਸ ਨਹੀਂ ਪੂਰਾ ਭਾਲਦਾ, ਇੱਕ ਮਕੈਨਿਕ ਪੂਰੀ ਆਪਣੀ ਜੌਬ ਪ੍ਰੋਪਰ ਨਹੀਂ ਡਨ ਕਰਦਾ, ਇੱਕ ਕਸਟਮਰ ਪੂਰੇ ਪੈਸੇ ਨਹੀਂ ਭਰਦਾ। ਹਰੇਕ ਚੀਜ਼ ਦੀ ਕਲੀਨਿੰਗ ਕਰਕੇ ਗੱਲ ਨੂੰ ਸਮਝਾਈ ਜਾਂਦੀ ਹੈ। ਵੀਡੀਓ ਦੇ ਵਿੱਚ ਹਮੇਸ਼ਾ ਅਵੇਅਰ ਕਰਨ ਵਾਲੀ ਵੀਡੀਓ ਬਣਾਈ ਜਾਂਦੀ ਹੈ, ਜਿਹੜੀ ਕਿ ਵੀਡੀਓ ਤੁਸੀਂ ਬਹੁਤ ਘੱਟ ਦੇਖਦੇ ਹੋ। ਇਸ ਚੀਜ਼ ਦਾ ਮੈਨੂੰ ਤੁਹਾਡੇ ਨਾਲ ਗਿਲਾ ਹਮੇਸ਼ਾ ਹੀ ਰਹੂਗਾ।
ਆਪਾਂ ਇਹਦੀ ਇੰਜੈਕਟਰ ਜੇ ਕਰਵਾ ਕੇ ਇਹਨਾਂ ਚੀਜ਼ਾਂ ਨੂੰ ਨਹੀਂ ਪ੍ਰੋਪਰ ਕਲੀਨ ਕਰਦੇ ਤੇ ਤੁਹਾਡੀ ਗੱਡੀ ਦੇ ਵਿੱਚ ਨੁਕਸਾਨ ਹਮੇਸ਼ਾ ਇੰਜੈਕਟਰਾਂ ਦਾ ਬਣਿਆ ਰਹੂਗਾ। ਜਿੰਨੇ ਮਰਜ਼ੀ ਇੰਜੈਕਟਰ ਕਰਾ ਲਈਏ, ਓਨਾ ਚਿਰ ਇਹ ਪ੍ਰੋਪਰ ਸਰਵਿਸ ਨਹੀਂ ਹੁੰਦੀ ਤਾਂ ਇੰਜੈਕਟਰਾਂ ਦੀ ਲਾਈਫ ਨਹੀਂ ਬਣਦੀ। ਬਹੁਤ ਸਾਰੀਆਂ ਵੀਡੀਓ ਦੇ ਵਿੱਚ ਕਸਟਮਰ ਗੱਡੀਆਂ ਲੈ ਕੇ ਆਉਂਦੇ ਆ, ਵੀਡੀਓ ਦੇਖ ਕੇ ਆਉਂਦੇ ਆ, ਵੀਡੀਓ 'ਚ ਸਮਝਾਈਦਾ ਵੀ ਪ੍ਰੋਪਰ ਹੈ, ਪਰ ਨਹੀਂ, ਇਗਨੋਰ ਮਾਰ ਦਿੰਦੇ ਲੋਕ। ਆਪਾਂ ਕੋਈ ਐਂਟਰਟੇਨਮੈਂਟ ਨਹੀਂ ਕਰ ਰਹੇ। ਇਹ ਬੋਟਲ ਲੈ ਕੇ ਜਿੱਥੋਂ ਦੀ ਤੇਲ ਮਿਲਣਾ ਇੰਜੈਕਟਰਾਂ ਨੂੰ, ਉਸ ਜੜ ਨੂੰ ਖਤਮ ਕਰ ਰਹੇ ਆ ਜਿਹਦੀ ਜੜ ਕਰਕੇ ਇੰਜੈਕਟਰ ਬਾਰ-ਬਾਰ ਖਰਾਬ ਹੁੰਦੇ ਆ। ਇਹ ਇਕੱਲੀ ਇਹ ਪ੍ਰੋਬਲਮ ਨਹੀਂ ਹੁੰਦੀ, ਗੱਡੀ ਦੀ ਪਿਕਅਪ ਦੀ ਸਮੱਸਿਆ ਈਜ਼ੀਆਰ ਵਾਲ ਕਰਕੇ ਹੁੰਦੀ ਹੈ। ਈਜ਼ੀਆਰ ਵਾਲ ਦੀ ਹਾਲਤ ਮੈਂ ਹੁਣੇ ਤੁਹਾਨੂੰ ਦਿਖਾ ਦੇਣਾ ਕੀ ਹੈ, ਕਿਉਂਕਿ ਜਦੋਂ ਇੰਜੈਕਟਰ ਡਾਊਨ ਹੋ ਜਾਣਗੇ, ਕਾਰਬਨ ਪੂਰੀ ਭਰਨ ਲੱਗ ਪਊਗੀ, ਇਹ ਤੁਹਾਡੇ ਸਾਹਮਣੇ ਹੈ। ਈਜ਼ੀਆਰ ਵਾਲ ਸਟਕ ਹੋ ਜਾਂਦਾ ਹੈ। ਈਜ਼ੀਆਰ ਵਾਲ ਦੀ ਸਰਵਿਸ ਲੋਕ ਕਰਾ ਕੇ ਲੈ ਕੇ ਆਉਂਦੇ ਆ, ਫਿਰ ਸਾਨੂੰ ਦੁਬਾਰਾ ਕਰਨੀ ਪੈਂਦੀ ਹੈ। ਕਿਉਂ ਕਰਨੀ ਪੈਂਦੀ ਹੈ? ਕਿਉਂਕਿ ਅਸੀਂ ਜੋ ਵੀਡੀਓ ਦੇ ਵਿੱਚ ਦਿਖਾਉਣੇ ਹੈ, ਅਸੀਂ ਕੁਝ ਐਕਸਟਰਾ ਕਰਨਾ, ਉਹ ਨਹੀਂ ਦਿਖਾਇਆ ਜਾਂਦਾ। ਦੇਖੋ, ਆਪਣੀ ਇੱਕ ਅਲੱਗ ਕਲਾਕਾਰੀ ਹੁੰਦੀ ਹੈ, ਉਹ ਲੋਕਾਂ ਦੇ ਧਿਆਨ 'ਚ ਲਿਆਉਣੇ ਜ਼ਰੂਰ ਹੈ, ਪਰ ਆਪਣੇ ਇੱਕ ਤਰੀਕੇ ਨਾਲ, ਠੀਕ ਹੈ ਨਾ। ਹੁਣ ਇਹਦੀ ਇੱਕ ਹੋਰ ਪਿਕਅਪ ਦਾ Issue, ਧੂੰਆਂ ਮਾਰਨ ਦਾ Issue, ਉਹ ਹੈ ਟਰਬੋ। ਟਰਬੋ ਤੋਂ ਪਹਿਲਾਂ ਮੈਂ ਚੀਜ਼ ਦੱਸਦਾ, ਹਰੇਕ ਵਿਅਕਤੀ ਦੀ ਗੱਡੀ 'ਚ ਜੰਗਾਲ ਪਿਆ ਹੋਇਆ ਰੇਡੀਏਟਰ 'ਚ, ਕਿੱਡੀ ਬੁਰੀ ਹਾਲਤ ਹੈ। ਪਤਾ ਨਹੀਂ ਕਸਟਮਰ ਨਹੀਂ ਕਰਾਉਣਾ ਚਾਹੁੰਦਾ ਜਾਂ ਮਕੈਨਿਕ ਨਹੀਂ ਕਰਨਾ ਚਾਹੁੰਦਾ, ਮੈਂ ਉਹਦੇ ਬਾਰੇ ਟਿੱਪਣੀ ਨਹੀਂ ਕਰੂੰਗਾ। ਰੇਡੀਏਟਰ ਦੀ ਹਾਲਤ ਵੇਖੋ ਕੀ ਹੈ। ਫਿਰ ਹਰੇਕ ਵਿਅਕਤੀ ਇਹ ਕਹਿੰਦਾ, ਯਾਰ ਸਾਡੀ ਗੱਡੀ ਤਾਂ ਗਰਮ ਹੁੰਦੀ ਹੈ ਜੀ। ਗਰਮ ਵਾਲੀਆਂ ਵੀਡੀਓ ਵੀ ਬਹੁਤ ਹੈ। ਹੁਣ ਆਪਾਂ ਗੱਲ ਕਰਦੇ ਟਰਬੋ ਦੀ। ਟਰਬੋ ਦੀ ਸਮੱਸਿਆ ਕਿੰਨੀ ਕੁ ਹੈਗੀ ਹੈ? ਜੇ ਇੰਨੀ ਸਮੱਸਿਆ ਹੋਵੇ ਤੇ ਕਸਟਮਰ ਸਾਨੂੰ ਕੰਸੈਂਟ ਦੇ ਦੇਵੇ, ਅਸੀਂ ਪਿਕਅਪ ਫਿਰ ਵੀ ਵਧਾ ਦਿੰਦੇ ਹਾਂ। ਹੁਣ ਤੁਸੀਂ ਟਰਬੋ ਦੇ ਵਿੱਚ ਵੇਖੋ ਵੀ ਪਲੇ ਕਿੰਨੀ ਕੁ ਹੈਗੀ ਹੈ। ਪਲੇ ਹੈ ਜੇ 100% ਚਾਹੁੰਦੇ ਹੋ ਰਿਜ਼ਲਟ, ਜੇ ਨਹੀਂ ਚਾਹੁੰਦੇ ਤੇ ਫਰਕ ਪੈ ਜਾਂਦਾ, ਫਿਰ ਵੀ ਚੱਲੇਗੀ। ਸੋ ਵੀਡੀਓ ਦੇਖ ਕੇ ਅਗਰ ਚੰਗੀ ਲੱਗੀ ਹੈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਾਸਟ ਦੇ ਉੱਤੇ ਕਸਟਮਰ ਨੂੰ ਆਪਾਂ ਪੁੱਛਾਂਗੇ ਵੀ ਉਹਨਾਂ ਨੂੰ ਕੀ ਰਿਜ਼ਲਟ ਮਿਲਿਆ। ਪਲੀਜ਼ ਹੰਬਲ ਰਿਕੁਐਸਟ ਹੈ, video like, share and comment ਕਰਿਓ। ਆਪਾਂ ਵੀਰ ਹੋਣਾਂ ਨੂੰ ਪੁੱਛਦੇ ਕੀ ਰਿਜ਼ਲਟ ਮਿਲਿਆ। ਜੈ ਜਵਾਨ ਤੇ ਜੈ ਕਿਸਾਨ।
ਜੈ ਕਿਸਾਨ।
ਭਾਜੀ, ਜਿਵੇਂ ਤੁਹਾਡੀ ਪੱਗ ਦਾ ਰੰਗ ਹੈ, ਇਹ ਤੁਸੀਂ ਜਿਹੜਾ ਉਗਰਾਹਾਂ ਗਰੁੱਪ ਹੈ, ਇਹ ਉਹਦਾ ਹੀ ਹੈ ਨਾ ਜੀ, ਤੁਸੀਂ ਉਹਦੇ ਮੈਂਬਰ ਹੋ?
ਹਾਂਜੀ।
ਬਾਈ ਜੀ ਕਹਿੰਦੇ ਵੀ ਝੰਡੇ ਦੀ ਪ੍ਰਮੋਸ਼ਨ, ਬਾਈ ਜੀ ਝੰਡੇ ਤੇ ਡੰਡੇ ਦੀ ਹਰੇਕ ਥਾਂ ਤੇ ਪ੍ਰਮੋਸ਼ਨ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਬਾਈ ਜੀ, ਹੋਰ ਦੱਸੋ, ਪਹਿਲਾਂ ਜਿਹੜੀ ਸਵੇਰੇ ਗੱਡੀ ਲੈ ਕੇ ਆਏ ਸੀ ਤੇ ਹੁਣ ਗੱਡੀ 'ਚ ਕੀ ਫਰਕ ਲੱਗਾ?
ਹਾਂਜੀ, ਬਹੁਤ ਫਰਕ ਆ ਗਿਆ ਜੀ।
ਕੀ ਫਰਕ ਹੈ ਤੇ ਕਿੰਨਾ ਕੁ ਫਰਕ ਹੈ?
ਪਿਕਅਪ ਦਾ ਬਹੁਤ ਸੀਗਾ ਪਹਿਲਾਂ ਰੌਲਾ, ਯਾਨੀ ਪਿਕਅਪ ਵੀ ਸਹੀ ਹੋ ਗਈ ਸੀਗੀ, ਤੁਰਦੀ ਵੀ ਬਹੁਤ ਰੇਸ ਦੇ ਕੇ ਸੀ, ਉਹ ਵੀ ਕਾਫੀ ਪ੍ਰੋਬਲਮ ਸੋਲਵ ਹੋ ਗਈ ਆ, ਉਹ ਵੀ ਸੋਲਵ ਹੋ ਗਈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਭਾਜੀ। ਜਿਹੜੀ ਸਟਾਰਟਿੰਗ ਪ੍ਰੋਬਲਮ ਸੀਗੀ, ਜਿਹੜੀ ਗੱਲ ਸਮਝਾਈ ਅੱਜ ਤੱਕ ਤੁਹਾਨੂੰ ਕਿਤੇ ਸਮਝ ਆਈ ਸੀ?
ਨਹੀਂ, ਪਹਿਲਾਂ ਤਾਂ ਉੱਦਾਂ ਸਰਵਿਸ ਜਿੱਦਾਂ ਆਮ ਕਰਦੇ ਸਾਰੇ ਕਰ ਦਿੰਦੇ ਸੀ।
ਹੈਪੀ ਹੋ?
ਹਾਂਜੀ ਹਾਂਜੀ।
ਬਹੁਤ ਧੰਨਵਾਦ ਭਾਜੀ। ਭਾਜੀ ਗੱਲ ਪਤਾ ਕੀ ਹੈ, ਚੱਲੀ ਜਾਣ ਦੇ ਭਾਊ। ਦੇਖੋ, ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਅੱਜ ਤੋਂ ਕੁਝ ਸਾਲ ਪਹਿਲਾਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਦਿੱਤਾ ਸੀ।
ਹਾਂਜੀ।
ਉਦੋਂ ਜਵਾਨ ਦਾ ਮਨੋਬਲ ਤੇ ਕਿਸਾਨ ਦਾ ਮਨੋਬਲ ਵਧਾਇਆ ਸੀ। ਉਦੋਂ ਫੂਡ ਦੀ ਲੋੜ ਸੀ।
ਹਾਂਜੀ।
ਭਾਵੇਂ ਕਿ ਹੁਣ ਤਾਂ ਸਵੀਟੀ ਤੇ ਜਾਂ ਕਿਹੜੀਆਂ ਕਿਹੜੀਆਂ ਐਪਾਂ ਚੱਲ ਪਈਆਂ, ਘਰੇ ਬੈਠਿਆ ਆ ਜਾਂਦਾ, ਪਰ ਉਸ ਵੇਲੇ ਜਿਹੜਾ ਭੋਜਨ ਹੈ ਉਹ ਹਰੇਕ ਦੇ ਢਿੱਡ ਭਰਨ ਵਾਸਤੇ ਕਿਸਾਨ ਮਿੱਟੀ ਨਾਲ ਮਿੱਟੀ ਹੋ ਕੇ ਤੇ ਧਰਤੀ ਦਾ ਸੀਨਾ ਪਾੜ ਕੇ ਫਸਲ ਉਗਾਉਂਦਾ ਸੀ।
ਹਾਂਜੀ। ਹਾਂ।
ਠੀਕ ਹੈ ਜੀ, ਇਸ ਕਰਕੇ ਭਾਜੀ ਸਲੂਟ ਹੈ ਹਰੇਕ ਕਿਸਾਨ ਨੂੰ। ਧੰਨਵਾਦ ਹੈ ਤੁਹਾਡਾ ਭਾਜੀ। ਹੈਪੀ ਹੋ?
ਹਾਂਜੀ, ਠੀਕ ਹੈ ਜੀ।
ਓਕੇ ਬਾਈ।
ਸਤਿ ਸ਼੍ਰੀ।